ਸਵਾਗਤ ਕਰਦੇ ਹਾਂ ਦੋਸਤੋ ਇੱਕ ਵਾਰੀ ਫੇਰ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰਿਆਂ ਨੇ ਠੀਕ ਹੋਵੋਗੇ। ਤੁਹਾਨੂੰ ਦੱਸ ਦਈਏ ਕਿ ਬੱਬੂ ਮਾਨ ਤੇ ਇੱਕ ਆਰੋਪ ਜਿਹੜਾ ਕਿ ਉਹ ਲੱਗ ਚੁੱਕਿਆ ਆ। ਬੱਬੂ ਮਾਨ ਨੇ ਇੱਕ ਪੰਜਾਬੀ ਸਿੰਗਰ ਦਾ ਜਿਹੜਾ ਕਿ ਉਹ ਗਾਣਾ ਕਾਪੀ ਕੀਤਾ ਸੀਗਾ ਅਤੇ ਆਪ ਗਾਇਆ ਸੀਗਾ। ਕੌਣ ਆ ਉਹ ਵਿਅਕਤੀ ਅਤੇ ਕਿਹੜਾ ਆ ਉਹ ਸਿੰਗਰ ਜਿਸ ਨੇ ਕਿ ਬੱਬੂ ਮਾਨ ਤੇ ਇਹ ਆਰੋਪ ਜਿਹੜੇ ਕਿ ਉਹ ਲਾਏ ਨੇ? ਤੁਹਾਨੂੰ ਦੱਸ ਦਈਏ ਕਿ ਪਿੰਡ ਪਹਿਰਾ ਲੱਗਦਾ ਗਾਣਾ ਜਿਹੜਾ ਕਿ ਬੱਬੂ ਮਾਨ ਦਾ ਨਹੀਂ ਹੈਗਾ। ਹਾਂਜੀ ਦੋਸਤੋ, ਉਸ ਵਿਅਕਤੀ ਦੁਆਰਾ ਇਹ ਕਿਹਾ ਗਿਆ ਹੈ ਕਿ ਇਹ ਗਾਣਾ ਮੇਰਾ ਆ ਅਤੇ ਸੋਸ਼ਲ ਮੀਡੀਆ ਦੇ ਉੱਪਰ ਵੀ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਰਹਿ ਰਿਹਾ ਵਿਅਕਤੀ। YouTube ਦੇ ਉੱਪਰ ਵੀ ਉਹਦਾ ਗਾਣਾ ਬੱਬੂ ਮਾਨ ਤੋਂ ਪਹਿਲਾਂ ਪਿਆ ਸੀਗਾ ਅਤੇ ਸੇਮ ਟੂ ਸੇਮ ਕਾਪੀ ਕੀਤਾ ਗਿਆ ਆ ਉਸ ਵਿਅਕਤੀ ਦਾ ਗਾਣਾ। ਇਹ ਆਰੋਪ ਜਿਹੜੇ ਕਿ ਬੱਬੂ ਮਾਨ ਤੇ ਲੱਗੇ ਨੇ। ਆਓ ਬਿਨਾਂ ਦੇਰੀ ਕੀਤੇ ਤੁਹਾਨੂੰ ਵੀ ਅਸੀਂ ਉਹ ਵੀਡੀਓ ਦਿਖਾਉਣ ਜਾ ਰਹੇ ਹਾਂ, ਦੇਖੋ ਇਹ ਵੀਡੀਓ ਨੂੰ।
ਜਦੋਂ ਸੁਪਰ ਡੁਪਰ ਹਿੱਟ ਹੋਇਆ ਨਾ ਬ- ਬੱਬੂ ਬਾਈ ਦਾ ਨਾ, ਤੇ ਮਨ 'ਚ ਤਾਂ ਆਉਂਦਾ ਹੀ ਹੋਊਗਾ, ਇੱਕ ਵਾਰੀ ਤਾਂ ਮਨ 'ਚ ਆਇਆ ਹੋਊ ਵੀ ਯਾਰ ਗਾਣਾ ਮੇਰਾ ਸੀ, ਹੁੱਕ ਲਾਈਨ ਹੀ ਹੁੰਦੀ ਆ।
ਹਾਂਜੀ। ਰੌਲਾ ਚੱਲਿਆ ਉਦੋਂ ਨਾ ਇੰਟਰਵਿਊਆਂ ਹੋਈਆਂ।
ਹੂੰ ਹੂੰ
ਬੱਬੂ ਹੋਰਾਂ ਦੇ ਖਾਸਮ ਖਾਸ ਫਰੈਂਡ ਸੀਗੇ ਮਾਸਟਰ ਤਰਲੋਚਨ ਜੀ, ਜਿਨ੍ਹਾਂ ਨੇ ਉਹਨਾਂ ਦੀ ਹਸ਼ਰ ਫਿਲਮ ਵੀ ਲਿਖੀ ਹੋਈ ਆ।
ਜੀ। ਹੂੰ ਹੂੰ
ਉਹਨਾਂ ਦਾ ਮੈਨੂੰ ਫੋਨ ਆਇਆ।
ਜੀ।
ਮੈਨੂੰ ਕਹਿੰਦੇ, ਬਿੱਲੇ, ਆ ਕੀ ਚੱਲੀ ਜਾਂਦਾ? ਕਹਿੰਦੇ, ਮਹਾ ਜੀ ਤੁਹਾਨੂੰ ਪਤਾ ਹੀ ਆ।
ਜੀ।
ਤੇ ਕਹਿੰਦੇ, ਯਾਰ ਗਲਤ ਹੋ ਰਿਹਾ ਜੋ ਵੀ ਹੋ ਰਿਹਾ।
ਠੀਕ ਹੈ।
ਦੂਸਰੇ ਦਿਨ ਮੈਨੂੰ ਚੁੱਪ ਕਰਾ ਕੇ ਕਹਿੰਦੇ, ਆਪਾਂ ਕਿਸੇ ਨੇ ਕੁਝ ਨਹੀਂ ਬੋਲਣਾ। ਮੈਂ ਕਿਹਾ ਜੀ ਠੀਕ ਆ। ਦੂਸਰੇ ਦਿਨ ਉਹਨਾਂ ਨੇ ਚੈਨਲ ਤੇ ਬੈਠ ਕੇ ਕਿਹਾ, ਬਿੱਲੇ ਦਾ ਗਾਣਾ ਉਦੋਂ ਤਾਂ ਕਿਸੇ ਨੇ ਸੁਣਿਆ ਨਹੀਂ, ਹੁਣ ਕੰਟਰੋਵਰਸੀ ਦੇ ਸਹਾਰੇ ਕਹਿੰਦੇ ਕਾਫੀ ਲੋਕਾਂ ਨੇ ਸੁਣ ਲਿਆ, ਚਲੋ ਇਹ ਬਿੱਲੇ ਦੀ ਖੁਸ਼ਕਿਸਮਤੀ ਆ ਕਹਿੰਦੇ।
ਹਾਂਜੀ ਦੋਸਤੋ, ਇਹ ਸੀਗਾ ਉਹ ਪੰਜਾਬੀ ਸਿੰਗਰ ਬਿੱਲਾ, ਜਿਸ ਦਾ ਕਿ ਬੱਬੂ ਮਾਨ ਨੇ ਗਾਣਾ ਕਾਪੀ ਕਰਕੇ ਆਪ ਗਾਇਆ ਸੀਗਾ। ਤੇ ਉਸ ਤੋਂ ਬਾਅਦ ਤੁਸੀਂ ਇਹ ਇੰਟਰਵਿਊ ਦੇਖ ਲਿਆ ਹੋਣਾ ਆ। ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਕਰ ਲਿਓ। ਬਹੁਤ ਜਲਦੀ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।